ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਬੂਟੇ ਦੇ ਘਰੋਂ ਵੀਡੀਓ ਲੈ ਕੇ ਆਇਆ। ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ। ਦੂਜੇ ਸੂਏ ਸੂੰਦੀ ਹੈ, ਪਿਓਰ HF ਆ ਗਈ, ਮੁਰਗੀ ਦੇ ਆਂਡੇ ਵਰਗੀ ਚਿੱਟੀ ਹੈ ਜਮਾ, ਗੁਲਾਬੀ ਆ ਗਈ। ਛੋਟਾ ਬਿਸਕੁਟ ਵਾਲਾ ਕੰਨ ਲੱਗਿਆ ਤੇ ਗੁਲਾਬੀ ਲੱਗਿਆ ਇਹਨੂੰ ਹਵਾਨਾ। ਨਾੜਾਂ ਨੂੜਾਂ ਨਾ ਅਡਰ ਚ ਬਹੁਤ ਜ਼ਿਆਦੇ ਨਾ। ਕਰਮ ਵਾਲੀ ਦੇ ਦਿਨ ਕੱਢਦੀ ਹੈ 2 ਤੋਂ 3, ਹਜੇ ਢਿੱਲਾਂ ਢੁੱਲਾਂ ਪਈਆਂ। ਹਵਾਨਾ ਦੇਖ ਲਓ, ਸੋਹਣਾ ਮੁੱਠੀ ਵਾਲਾ ਚਵਾਈ ਵਾਲਾ ਲੱਗਿਆ ਥਣ। ਪਿਓਰ HF ਗੁਲਾਬੀ ਵੱਛੀ ਆ ਗਈ, ਦੂਜੇ ਸੂਏ ਸੂੰਦੀ ਹੈ। ਪਹਿਲੇ ਸੂਏ ਦਾ ਦੁੱਧ ਰਿਕਾਰਡ 20 ਲੀਟਰ ਹੈ। ਬਾਕੀ ਸਾਰਾ ਇਹਦਾ ਜਿਹੜਾ ਰਿਕਾਰਡ ਹੈ ਆਪਾਂ ਬੂਟੇ ਦੇ ਬੇਟੇ ਤੋਂ ਲਵਾਂਗੇ, ਬਾਈ ਤੋਂ ਲਵਾਂਗੇ ਰਿਕਾਰਡ ਸਾਰਾ। ਬਾਕੀ ਤਸੱਲੀ ਕੋਲੇ ਆ ਕੇ ਤੁਸੀਂ ਆਪ ਵੀ ਕਰ ਸਕਦੇ ਹੋ। ਗੁਲਾਬੀ ਨੱਕ ਲੱਗਿਆ, ਪਿਓਰ ਗੁਲਾਬੀ HF ਵੱਛੀ ਆ ਗਈ, ਚੰਗੀ ਹੈ। ਆਜੋ, ਇਹਦੀ ਸਾਰੀ ਗੱਲਬਾਤ, ਸਾਰਾ ਰਿਕਾਰਡ ਆਪਾਂ ਬਾਈ ਤੋਂ ਲੈਂਦੇ ਹਾਂ। ਬਾਈ, ਕੀ ਹਾਲ ਆ ਬਬਲੀ?
ਵਧੀਆ ਬਾਈ, ਤੁਸੀਂ?
ਐਡਰੈਸ ਬੋਲ ਦੇ ਤੇਰਾ ਸਾਰਾ।
ਐਡਰੈਸ ਆਪਣਾ ਪਿੰਡ ਬੁਰਜ ਢਿੱਲਵਾਂ।
ਠੀਕ ਹੈ, ਜ਼ਿਲ੍ਹਾ ਆ ਗਿਆ ਮਾਨਸਾ। ਘਰ ਕਿੱਥੇ ਜੇ ਬਾਈ?
ਘਰ ਆਪਣਾ ਇੱਥੇ ਪੀਰਕੋਟ ਵਾਲੇ ਅੱਡੇ ਕੋਲ ਆਪਣਾ ਆ ਜਾਂਦਾ ਹੈਗਾ।
ਠੀਕ ਹੈ ਬਾਈ। ਲੈ ਹੁਣ ਕਰਮ ਵਾਲੀ ਦਾ ਨਾ ਸੂਆ ਦੱਸ ਦੇ ਕਿੰਨਵਾਂ।
ਦੂਜਾ ਸੂਆ ਹੈਗਾ।
ਘਰ ਦੀ ਆ ਗਈ?
ਘਰ ਦੀ ਹੈਗੀ।
ਠੀਕ ਹੈ, ਪਹਿਲੇ ਸੂਏ ਕਿੰਨਾ ਦੁੱਧ ਰਿਕਾਰਡ ਕਰਿਆ?
20 ਲੀਟਰ ਦੁੱਧ ਦਿੱਤਾ ਹੈਗਾ।
ਤਸੱਲੀ ਵਾਲਾ ਜਮਾ?
ਹਾਂਜੀ।
ਪਹਿਲੇ ਸੂਏ 20 ਲੀਟਰ ਦੁੱਧ ਆ। ਗਾੜੀ ਗੂੜੀ ਦੇਖ ਲਓ ਤੇ ਨਾੜਾਂ ਦੇਖ ਲਓ ਹਵਾਨੇ 'ਚ, ਬਹੁਤ ਜ਼ਿਆਦੇ ਹੈ, ਚੰਗੀ ਹੈ। ਲੈ ਬਬਲੀ, ਨਗ ਤੇਰਾ ਚੰਗਾ ਹੈ, ਕਰਮ ਵਾਲੀ ਚੰਗੀ ਹੈ। ਪਹਿਲੇ ਸੂਏ ਦਾ ਦੁੱਧ ਆ ਗਿਆ 20 ਲੀਟਰ।
ਹਾਂਜੀ।
ਕਿੰਨੇ ਦਿਨ ਕੱਢਦੀ ਹੈ ਬਾਈ?
ਦਿਨ ਦੋ ਕੁ ਲਊਗੀ ਬਈ।
2 ਦਿਨ ਕੱਢਦੀ ਹੈ। ਢਿੱਲਾਂ ਢੁੱਲਾਂ ਪਈਆਂ ਸੱਜਣੋ, ਗੁਲਾਬੀ ਆ ਦੇਖ ਲਓ ਹਵਾਨਾ ਤੇ ਗੁਲਾਬੀ ਇਹਨੂੰ ਥਣ ਲੱਗਿਆਗਾ। ਚੈੱਕ ਕਰ ਲਓ, ਆ ਦੇਖ ਲਓ ਨਾੜਾਂ ਨੂੜਾਂ ਹਵਾਨੇ 'ਚ, ਚੰਗੀ ਆ। ਲੈਂਥ ਲੰਬਾਈ ਤੇ ਕੱਦ ਵੀ ਬਹੁਤ ਹੈ। ਬਾਈ ਬਬਲੀ, ਜੇ ਆਪਾਂ ਇੱਕ ਗੱਲ ਕਰੀਏ, ਕਿੰਨਾ ਦੁੱਧ ਪਾ ਦੂਗੀ ਐਤਕੀ?
ਹਾਂਜੀ। ਦੁੱਧ 25 ਦੇ ਗੇੜ ਪਾ ਦੂਗੀ।
25 ਦੇ ਗੇੜ ਪਾ ਦੂਗੀ। ਠੀਕ ਹੈ, ਵਪਾਰ ਦਾ ਕੰਮ ਤਾਂ ਨਹੀਂ?
ਨਹੀਂ, ਆਪਾਂ ਤਾਂ ਆਪਦੇ ਪਸ਼ੂ ਹੀ ਉਹ ਕਰਦੇ।
ਠੀਕ ਹੈ, ਜੇ ਹੁਣ ਆਪਾਂ ਇਹਦੀ AI ਦੀ ਗੱਲ ਕਰੀਏ, ਗੱਭਣ ਕਿਹੜੇ ਟੀਕੇ ਤੋਂ ਆ, ਪਤਾ ਕੁਛ?
ਟੀਕੇ ਦਾ ਨਾਂ ਤਾਂ ਨਹੀਂ ਪਤਾ, ਆਪਾਂ ਤਾਂ ਟੀਕਾ ਭਰਾਇਆ ਸੀਗਾ।
ਠੀਕ ਹੈ ਬਾਈ।
ਮੈਂ ਘਰੇ ਨਹੀਂ ਸੀ, ਉਹਦਾ 1000 ਰੁਪਏ ਲੈ ਕੇ ਗਿਆ ਸੀ ਡਾਕਟਰ।
ਚੰਗਾ ਭਰਾਇਆ ਸੀ?
ਹਾਂਜੀ।
ਠੀਕ ਹੈ ਬਾਈ, ਲਓ ਵੀ ਚੰਗੇ ਸੀਮਨ ਤੋਂ ਬਾਈ ਕਹਿੰਦਾ ਗੱਭਣ ਹੈ। ਬਾਕੀ ਸਟਰਾ ਆਪਾਂ ਚਲੋ ਜਿਹੜੀ ਉਹ ਸਾਂਭਣੀ ਹੁੰਦੀ ਹੈ, ਉਹ ਸਾਂਭਿਆ ਕਰੋ ਬਾਈ। ਤਾਂ ਹੀ ਆਪਾਂ ਕਹਿੰਦੇ ਹੁੰਦੇ ਆ ਵੀ ਸਟਰਾ ਨੂੰ ਰੱਖਿਆ ਕਰੋ ਸਾਂਭ ਕੇ, ਰਿਕਾਰਡ ਦਾ ਪਤਾ ਲੱਗਦਾ ਰਹਿੰਦਾ ਹੈ। ਬਾਕੀ ਬਬਲੀ ਐਂ ਕਰ, ਤੇਰਾ ਨੰਬਰ ਬੋਲ ਚੱਲਦੀ ਚੱਲਦੀ ਵੀਡੀਓ 'ਚ।
95016।
ਹਾਂ ਬਾਈ।
34826।
ਠੀਕ, ਇੱਕ ਵਾਰੀ ਹੋਰ ਬੋਲ ਦੇ ਬਾਈ।
95016।
ਹਾਂ ਬਾਈ।
34826।
ਲਓ ਵੀ ਸੱਜਣੋ, ਨੰਬਰ ਕਰ ਲਓ ਨੋਟ, ਥੱਲੇ ਚੱਲੀ ਵੀ ਜਾਂਦਾ ਹੈ, ਘੰਟੀ ਮਾਰ ਲਿਓ। ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਕੰਮ ਨਹੀਂ। ਤੇ ਜੇ ਤੁਹਾਨੂੰ ਮੈਂ ਨਗ ਦੀ ਦੁਬਾਰੇ ਗੱਲ ਕਰਾਂ ਨਾ, ਆਹ ਦੇਖ ਲਓ, ਗੁਲਾਬੀ ਮੁੱਛ ਲੱਗੀ ਹੈ, ਬਿਸਕੁਟ ਵਾਲਾ ਕੰਨ ਹੈ, ਲੈਂਥ ਲੰਬਾਈ ਕਰਮ ਵਾਲੀ ਬਹੁਤ ਜ਼ਿਆਦੇ ਚੰਗੀ ਆ ਗਈ। ਬਾਕੀ ਆਪਾਂ ਤੁਹਾਨੂੰ ਤੁਰਦੀ ਦੀ ਵੀਡੀਓ ਦਿਖਾ ਦਿੰਨੇ ਆ, ਤੁਰਦੀ ਦਾ ਸ਼ਾਟ ਦੇਖ ਲਿਓ। ਲਓ ਵੀ ਕਰਮ ਵਾਲੀ ਨੂੰ ਨਾ ਤੁਰਦੀ ਨੂੰ ਚੈੱਕ ਕਰ ਲਓ।
ਆਹ ਦੇਖ ਲਓ, ਅੰਦਰ ਬਾਹਰ ਦਾ ਹਵਾਨਾ ਲੱਗਿਆ ਕਰਮ ਵਾਲੀ ਨੂੰ, ਤੁਰਦੀ ਨੂੰ ਚੈੱਕ ਕਰ ਲਓ। ਮੋੜ ਲਿਆ ਬਾਈ। ਲੈ ਬਾਈ ਬਬਲੀ, ਨਗ ਚੰਗਾ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਦਾ?
ਰੇਟ ਆਪਾਂ ਜਾਇਜ਼ ਕਰਾਂਗੇ, ਆਪਾਂ ਫੋਨ ਤੇ ਕਰ ਲਾਂਗੇ ਕੋਈ ਨਾ।
ਬਾਹਲਾ ਤਾਂ ਨਹੀਂ ਕਰਦਾ ਭਰਾ?
ਹਾਂ।
ਬਾਹਲਾ ਤਾਂ ਨਹੀਂ ਕਰਦਾ ਬਾਈ?
ਨਹੀਂ, ਰੇਟ ਆਪਣਾ ਜਾਇਜ਼ ਆ।
ਠੀਕ ਹੈ, ਮਾਣ ਤਾਣ ਹੋਊਗਾ ਭਰਾ?
ਮਾਣ ਤਾਣ ਹੋ ਜੂ।
ਲਓ ਵੀ ਸੱਜਣੋ, ਬੰਦੇ ਨਰਮ ਹੈ, ਘਰੇਲੂ ਪਰਿਵਾਰ ਹੈ, ਥੱਲੇ ਨੰਬਰ ਚੱਲੀ ਜਾਂਦਾ ਹੈ, ਘੰਟੀ ਮਾਰ ਲਿਓ। ਰੇਟ ਬਾਈ ਕਹਿੰਦਾ ਜਾਇਜ਼ ਕਰਾਂਗੇ, ਮਾਣ ਤਾਣ ਕਰੂਗਾ। ਆਹ ਦੇਖ ਲਓ ਹਵਾਨਾ ਤੇ ਆਹ ਦੇਖ ਲਓ ਲੈਂਥ ਲੰਬਾਈ ਤੇ ਚਿੱਟਾਪਣ ਗੁਲਾਬੀ ਜ਼ਿਆਦੇ ਆ ਗਈ, ਵਾਈਟਨੈਸ ਆ ਗਈ।